ਇਹ ਉਹ ਪਵਿੱਤਰ ਸਥਾਨ ਹੈ ਜੀ, ਜਿੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਸ ਵੇਲੇ ਦਾ ਹੀ ਪਵਿੱਤਰ boulisahib ਹੈ ਜੀ ਇਹ। ਲੋ ਜੀ, ਆਪਾਂ ਦਰਸ਼ਨ ਕਰਕੇ ਗੁਰੂ ਸਾਹਿਬਾਂ ਦੇ ਆ ਗਏ ਹਾਂ ਜੀ ਤੇ ਇੱਧਰ ਚੱਲੇ ਹਾਂ ਜੀ ਬਾਬਾ ਬਚਿੱਤਰ ਸਿੰਘ ਨਿਵਾਸ ਨਾ। ਬਾਬਾ ਬਚਿੱਤਰ ਸਿੰਘ ਨਿਵਾਸ ਤੇ ਚੱਲੇ ਹਾਂ ਜੀ। ਦੇਖਦੇ ਹਾਂ, ਰੂਮ ਲੈਂਦੇ ਹਾਂ ਉੱਥੇ, ਫਿਰ ਆਰਾਮ ਕਰਾਂਗੇ। ਫਿਰ ਨੇੜੇ ਤੇੜੇ ਜਿਹੜੇ ਵੀ ਗੁਰੂ ਘਰ ਤੁਹਾਨੂੰ ਦਰਸ਼ਨ ਕਰਾਵਾਂਗੇ ਤੇ ਸਾਡੇ ਨਾਲ ਬਣੇ ਰਹੋ ਜੀ। ਤੇ ਪਹਿਲਾਂ ਲੰਗਰ ਹਾਲ ਇਹ ਹੁੰਦਾ ਸੀ, ਹੁਣ ਵੀ ਜਦੋਂ ਸੰਗਤ ਜ਼ਿਆਦਾ ਹੋ ਜੇ ਉਹਨਾਂ ਵਾਸਤੇ ਆਰਾਮ ਕਰਨ ਵਾਸਤੇ ਲਾ ਲਓ ਜਾਂ ਪ੍ਰਸ਼ਾਦ ਛਕਣ ਵਾਸਤੇ ਲੰਗਰ ਹਾਲ ਬਣਾਤਾ ਉਹਨਾਂ ਨੇ। ਸੰਗਤ ਇੱਥੇ ਜਿੰਨੇ ਵੀ ਆਉਂਦੀ ਆ ਆਰਾਮ ਵੀ ਕਰ ਸਕਦੀਆਂ ਨੇ। ਤੇ
ਹਾਂਜੀ, ਆਪਾਂ ਆਏ ਹਾਂ ਜੀ ਇਸ ਟਾਈਮ Kila anadgharsahib। ਇੱਥੋਂ ਦਾ ਆਪਾਂ ਇਤਿਹਾਸ ਤੁਹਾਨੂੰ ਦੱਸਦੇ ਹਾਂ ਜੀ। ਆਓ ਪਹਿਲਾਂ ਆਪਾਂ ਗੁਰੂ ਸਾਹਿਬਾਨ ਦੇ ਦਰਸ਼ਨ ਕਰ ਲਈਏ ਜੀ। ਹਾਂਜੀ, ਇਹ ਕਿਲਾ ਤਖਤ ਸ਼੍ਰੀ kesgharsahib ਦੇ ਦੱਖਣ ਪੂਰਬ ਵੱਲ 800 ਮੀਟਰ ਦੂਰੀ ਤੇ ਸਥਿਤ ਹੈ। ਇਹ ਇੱਕ ਨਵੀਂ ਇਮਾਰਤ ਹੈ, ਹਾਲਾਂਕਿ ਪੁਰਾਣੀ ਅਸਲੀ ਬਣਨ ਤੋਂ ਨਿਸ਼ਾਨ ਵੀ ਅਜੇ ਵੀ ਲੱਭੇ ਜਾ ਸਕਦੇ ਹਨ। ਇਹ ਕਿਲਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪੰਜ ਕਿਲਿਆਂ ਵਿੱਚੋਂ ਇੱਕ ਹੈ। ਭੰਗਾਣੀ ਦਾ ਯੁੱਧ ਜਿੱਤਣ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਸੰਮਤ 1746 ਸੰਨ 1669 ਤੋਂ 1705 ਤੱਕ ਮੁਗਲਾਂ ਅਤੇ ਪਹਾੜੀ ਰਾਜਿਆਂ ਵਿਰੁੱਧ ਕਈ ਯੁੱਧ ਲੜੇ। ਕਿਲ੍ਹੇ ਦੇ ਅੰਦਰ ਗੁਰੂ ਸਾਹਿਬ ਜੀ ਨੇ ਸਮੇਂ ਦੀ ਪੁਰਾਤਨ boulisahib ਜੀ ਦੇ ਦਰਸ਼ਨ ਕਰੋ ਜੀ। ਇਹ ਬਾਉਲੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪ ਸਿੰਘਾਂ ਤੋਂ ਤਿਆਰ ਕਰਵਾਈ, ਜਿੱਥੇ ਅੱਜ ਵੀ ਲੱਖਾਂ ਹੀ ਕਰੋੜਾਂ ਲੋਕ ਇੱਥੋਂ ਦਾ ਜਲ ਛਕ ਕੇ ਆਪਣਾ ਜੀਵਨ ਸਫਲ ਕਰਦੇ ਹਨ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਹਨ। ਆਓ ਸੰਗਤ ਜੀ, ਗੁਰੂ ਗੋਬਿੰਦ ਸਿੰਘ ਜੀ ਵੇਲੇ ਜੋ boulisahib ਸਤਿਗੁਰਾਂ ਨੇ ਤਿਆਰ ਕਰਵਾਈ, ਜਿਹਦੀਆਂ 132 ਪੌੜੀਆਂ ਹਨ। ਆਓ ਆਪਾਂ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਜੀ।
ਹਾਂਜੀ, ਕਿੱਦਾਂ ਲੱਗ ਰਿਹਾ? ਠੀਕ ਆ?
ਪੂਰੇ ਦਰਸ਼ਨ ਘੈਂਟ ਹੈ।
ਤੇ ਆਪਾਂ ਜਾ ਰਹੇ ਹਾਂ ਜੀ boulisahib ਨੀਚੇ। ਉਹ ਬਸ ਥੋੜੀ ਦੂਰ ਰਹਿ ਗਏ ਜੀ, ਥੋੜੀ ਦੂਰ। ਪਿੱਛੇ ਦੇਖੋ ਜੀ, ਇਹਨਾਂ ਆ ਗਈਆਂ ਜੀ, ਬਸ ਇੰਨਾ ਰਹਿ ਗਿਆ ਜੀ। ਵਾਹਿਗੁਰੂ ਕਰਦੇ ਕਰਦੇ ਪਹੁੰਚ ਜਾਂਗੇ ਹੌਲੀ ਹੌਲੀ ਜੀ।
ਇਹ ਕਿਲਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਿੱਖਾਂ ਦੀ ਰੱਖਿਆ ਵਾਸਤੇ ਬਣਾਇਆ ਗਿਆ ਸੀ। ਪੰਜ ਕਿਲਿਆਂ ਵਿੱਚੋਂ ਇੱਕ ਸੀ। ਗੁਰੂ ਗੋਬਿੰਦ ਸਿੰਘ ਜੀ ਨੇ anaadpursahib ਵਿਖੇ 25 ਸਾਲ ਬਿਤਾਏ। ਪਹਾੜੀ ਰਾਜਿਆਂ ਜਾਂ ਮੁਗਲਾਂ ਤੋਂ ਸਿੱਖਾਂ ਦੀ ਰੱਖਿਆ ਲਈ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸ਼ਹਿਰ ਦੇ ਚਾਰੇ ਪਾਸੇ ਪੰਜ ਰੱਖਿਅਤ ਕਿਲਿਆਂ ਦਾ ਨਿਰਮਾਣ ਸ਼ੁਰੂ ਕਰ ਦਿੱਤਾ। ਅੱਜ ਵੀ ਸੰਗਤਾਂ ਦੂਰੋਂ ਦੂਰੋਂ ਤੋਂ ਇਸ ਕਿਲ੍ਹੇ ਦੇ ਦਰਸ਼ਨ ਕਰਨ ਆਉਂਦੀਆਂ ਹਨ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਹਨ।
ਹਾਂਜੀ, ਆਨੰਦਗੜ੍ਹ ਦਾ ਕਿਲ੍ਹਾ ਦੇਖ ਕੇ ਆਪਾਂ ਹੁਣ ਚੱਲੇ ਹਾਂ ਜੀ ajuba ਦੇਖਣ। ਤੇ ਛੋਟਾ ਆਪਣਾ ਪਾਸ ਲੈ ਰਹੇ। ਉਹ ਸਾਹਮਣੇ ਆ ਚੱਕੋ। ਲੋ ਜੀ, ਪਾਸ ਲੈ ਰਹੇ, ਪਾਸ ਲੈ ਕੇ ਫਿਰ ਚੱਲਦੇ ਹਾਂ ਜੀ। ਦੇਖਦੇ ਹਾਂ ਜੀ ਅੱਗੇ ਜਾ ਕੇ ਅਜੂਬੇ ਵਿੱਚ ਕੀ ਹੈ ਜੀ। ਲੋ ਜੀ, ਆਪਾਂ ਨੂੰ ਮਿਲ ਗਏ ਜੀ ਪਾਸ ajuba ਦੇਖਣ ਵਾਸਤੇ ਤੇ ਆਪਾਂ ਚੱਲੇ ਹਾਂ ਜੀ। ਉਹ ਦੇਖ ਕੇ ਭਰਾਵਾ ਹੌਲੀ ਹੋਰਨ ਮਾਰਨ ਕਰ ਛੇਤੀ ਲੰਘ ਜਾਏਗਾ ਫਿਰ। ਤੇ ਆਓ ਜੀ, ਚੱਲਦੇ ਹਾਂ ਜੀ ਫਿਰ। ਵੈਸੇ ਅੰਦਰ ਹੀ ਵੀਡੀਓ ਬਣਾਉਣ ਨਹੀਂ ਦਿੰਦੇ, ਵੀਡੀਓ ਅਸੀਂ ਬਾਹਰੋਂ ਹੀ ਖਤਮ ਕਰ ਦੇ, ਅਸੀਂ ਬਾਹਰੋਂ ਹੀ ਖਤਮ ਕਰ ਦੇਣਾ।
ਅਸੀਂ ਬਾਹਰੋਂ ਹੀ ਖਤਮ ਕਰ ਦੇਣਾ ਹੈ। ਸਵਾਗਤ ਹੈ ਸਾਡੇ ਵਲੋਗ।
ਅਸੀਂ ਬਲੋ
ਬਾਹਲਾ ਸਮਾਂ ਨਹੀਂ ਲਾਉਂਦੇ, ਕਹਿੰਦਾ ਆਹੀ ਵਲੋਗ ਇੱਥੇ ਹੀ ਖਤਮ ਕਰਦੇ ਹਾਂ।
ਕੌਣ ਕਹਿੰਦਾ
ਕਹਿੰਦਾ स्वागत है हमारे ब्लॉग में, ज्यादा ਸਮਾਂ नहीं लेते, हम ये ब्लॉग यहाँ पे ही खत्म करते हैं।
ਦਾ ਐਂਡ ਹੈ। ਠੀਕ ਹੈ ਜੀ। ਆ ਸਾਹਮਣੇ ਜੀ ਚੈਕਿੰਗ ਹੋਣ ਲੱਗੀ ਹੈ, ਕਰਾਉਣੀ ਆ ਚੈਕਿੰਗ, ਫਿਰ ਚੱਲਦੇ ਆ ਅੰਦਰ।
ਕੀ ਹੋ ਲੱਗੀ ਬੰਦ
ਇਹ ਜੀ ਆਪਣਾ ਅਜੂਬੇ ਦਾ ਬਾਹਰਲਾ ਪਾਸਾ ਤੇ ਉਹ ਦੇਖੋ ਜੀ ਸਾਹਮਣੇ ਪਾਰਕ ਬਣੀ ਹੋਈ ਹੈ ਵਧੀਆ। ਤੇ ਇਹ ਸਾਹਮਣੇ ajuba, ਕਾਫੀ ਲੋਕ ਆਏ ਹੋਏ ਆ ਨਾ ajuba 'ਚ, ਅਜੂਬੇ 'ਚ ajuba ਦੇਖਣ। ਲਓ ਜੀ, ਦੇਖ ਲਓ ਜੀ ajuba.
ਉਹ ਖੜੀ ਨੇ ਚਾਵਲ।
ਖੜੇ ਰਹਿਣ ਦੇ, ਉਹਨਾਂ ਚਿਰ ਬੰਦ ਕਰ ਦਿੰਦੇ ਆਪਾਂ। ਲਓ ਜੀ, ਅਸੀਂ ajuba ਦੇਖ ਕੇ ਆ ਗਏ ਅੰਦਰੋਂ ਹਨਾ। ਬਾਹਰ
ਬਹੁਤ ਘੈਂਟ ਚੀਜ਼ ਹੈ, ਨਜ਼ਾਰਾ ਆ ਗਿਆ ਪੂਰਾ।
ਠੀਕ ਆ, ਠੀਕ ਆ। ਚਲ, ਕਾਫੀ ਲੋਕ ਆਏ ਹੋਏ ਨੇ ajuba ਦੇਖਣ ਵਾਸਤੇ। ਆਹ ਸਾਹਮਣੇ ਦੇਖੋ, ਇੱਥੇ ਬੈਠ ਗਏ ਸੀ।
ਚਲੋ ਜੀ, ਉਧਰ ਸਿਕਿਉਰਿਟੀ ਗਾਰਡ ਸੀਟੀਆਂ ਮਾਰੀ ਜਾਂਦਾ। ਹੁਣ ਆਏ ਤਾਂ ਦੇਖ ਲੈਣ ਲੋਕਾਂ ਨੂੰ ਸਾਰਿਆਂ ਨੂੰ। ਠੀਕ ਹੈ ਜੀ, ਮਿਲਦੇ ਆ ਫਿਰ ਜੀ ਅੱਗੇ ਜਾ ਕੇ। ਕੀ ਦਿਖਾਉਣਾ ਤੁਹਾਨੂੰ, ਕੀ ਨਹੀਂ ਦਿਖਾਉਣਾ। ਬਾਕੀ ਥੋੜਾ ਮੋਟਾ ਇਤਿਹਾਸ ਹੀ ਦੱਸੀ ਜਾਣਾ ਨਾਲ ਨਾਲ ਤੁਹਾਨੂੰ ਕਿਸ ਤਰ੍ਹਾਂ ਕੀ ਆ। ਮਿਲਦੇ ਆ ਜੀ।